ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ, ਜਿੱਥੇ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਆ। ਉੱਥੇ ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ ਆ, ਇਹ ਆਉਣ ਲੱਗੀ ਆ ਆਪਣੇ ਕੋਲ ਗਰਮ ਕੋਟੀਆਂ ਦੀ, ਸਕੀਵੀਆਂ ਦੀ। ਸੀਜ਼ਨ ਖਤਮ ਆ, ਐਂਡ ਆਫ ਸੀਜ਼ਨ ਜਿਹੜਾ ਜੇ ਚੱਲਣ ਡਿਆ ਆ, ਤੇ ਤੁਸੀਂ ਇਹ ਸਕੀਵੀਆਂ ਦੀ ਆਫਰ ਤੇ ਸੋਹਣੀਆਂ ਸੋਹਣੀਆਂ ਜਿਹੜੀਆਂ ਨੇ ਡਿਜ਼ਾਈਨਾਂ, ਕਲਰ ਜਿਹੜੇ ਨੇ ਜਾਂ ਗਰਮ ਜਿਹੜੀਆਂ ਨੇ, ਇਹ ਤੁਸੀਂ ਬੁੱਕ ਕਰ ਸਕਦੇ ਜੇ। ਤੁਸੀਂ ਆਪਣੇ ਵਾਸਤੇ ਲੈ ਸਕਦੇ ਜੇ ਤੇ ਆਪਣੇ ਚਾਹਣ ਵਾਲਿਆਂ ਵਾਸਤੇ ਲੈ ਸਕਦੇ ਜੇ, ਆਪਣੇ ਬੱਚਿਆਂ ਵਾਸਤੇ ਵੀ ਲੈ ਸਕਦੇ ਜੇ। ਹੈਲਦੀ ਕਸਟਮਰ ਨੋਟ ਕਰਿਓ, ਪੁੱਛਿਓ, ਫਿਰ ਬੁੱਕ ਕਰਿਓ, ਕਿਉਂਕਿ ਇਹ ਹੈਗੀਆਂ ਜੇ ਸਕੀਵੀਆਂ ਗਰਲਿਸ਼ ਨੇ, ਹੱਥ ਦੀਆਂ ਬਣੀਆਂ ਜੇ, ਬਹੁਤ ਸੋਹਣੀਆਂ। ਇਹਨਾਂ ਨੂੰ ਕੋਟੀਆਂ ਹੀ ਜ਼ਿਆਦਾ ਕਹਿੰਦੇ ਆ, ਸਕੀਵੀ ਤੇ ਚਲੋ ਬਹੁਤ ਘੱਟ ਜਾਣਦੇ ਆ। ਜ਼ਿਆਦਾਤਰ ਜਿਹੜੀ ਆ ਇਹਨੂੰ ਆਪਾਂ ਵੇਖਾਂਗੇ ਤਾਂ ਕੋਟੀ ਹੀ ਗਿਣਿਆ ਜਾਂਦਾ ਆ। ਇਹ ਇੱਥੇ ਸ਼ਾਪ ਤੇ ਵੀ ਕੋਈ ਆਊਗਾ ਨਾ ਸਾਡੇ ਕੋਲ ਕਸਟਮਰ, ਸਾਡਾ ਭੈਣ ਭਰਾ ਕੋਈ ਵੀ ਆ, ਉਹ ਸਾਨੂੰ ਆਣ ਕੇ ਇਹੋ ਵਿਖਾਊਗਾ ਆ, ਕਹੂਗਾ ਵੀ ਇਹ ਕੋਟੀਆਂ ਦਿਖਾਇਓ ਜੀ ਸਾਨੂੰ। ਇਹ ਕਰਕੇ ਇਹ ਹੈਗੀਆਂ ਜੇ ਹੱਥ ਦੀਆਂ ਬਣੀਆਂ ਹੋਈਆਂ ਕੋਟੀਆਂ। ਜਲਦੀ ਜਲਦੀ ਬੁੱਕ ਕਰ ਲਿਓ, ਲਿਮਟਿਡ ਜਿਹਾ ਸਟਾਕ ਜੇ, ਜ਼ਿਆਦਾ ਬਲਕ 'ਚ ਹੈ ਨਹੀਂਗਾ, ਕੁਆਂਟੀਟੀ ਵੀ ਜ਼ਿਆਦਾ ਹੈ ਨਹੀਂਗੀ, ਗਿਣਤੀ ਮਿੰਤੀ ਦੇ ਪੀਸ ਨੇ ਬਸ। ਤੇ ਤੁਸੀਂ ਬੁੱਕ ਕਰਨੇ ਆ ਆਪਣੇ ਵਾਸਤੇ, ਆਪਣੇ ਪੇਰੈਂਟਸ ਵਾਸਤੇ ਤੇ ਆਪਣੇ ਬੱਚਿਆਂ ਵਾਸਤੇ, ਕਿਸੇ ਵਾਸਤੇ ਵੀ ਲੈ ਸਕਦੇ ਜੇ। ਨਵੇਂ ਨਹੀਂ ਜੇ ਬਣਨੇ, ਇਹ 'ਚ ਮੈਂ ਪਹਿਲਾਂ ਕਲੀਅਰ ਕਰਦਾ। ਕਸਟਮਰ ਬਹੁਤ ਸਾਰੇ ਮੈਸੇਜ ਆਉਂਦੇ ਆ, ਸਾਨੂੰ ਆਹ ਡਿਜ਼ਾਈਨ 'ਚ ਬਣਵਾ ਦਿਓ, ਆਹ ਬਣਾ ਦਿਓ, ਆਹ ਬਣਾ ਦਿਓ। ਉਹ ਨਹੀਂ ਜੇ ਹੋਣੇ, ਇਹੋ ਮਿਲਣੀਆਂ ਤੁਹਾਨੂੰ, ਬਸ ਇਹੋ ਹੀ ਸਟਾਕ ਜੇ। ਤੇ ਇਹ 'ਚੋਂ ਹੀ ਬੇਨਤੀ ਕਰੂੰਗਾ ਕਿ ਤੁਸੀਂ ਬੁੱਕ ਕਰ ਲਿਓ। ਤੇ ਆਹ ਚੈੱਕ ਕਰ ਲਿਓ ਕਲਰ ਚਾਰਟ ਇਹਨਾਂ ਦੇ ਵਿੱਚ। ਛੋਟੀ ਵੀਡੀਓ ਰਹਿਣੀ ਹੈ, ਜ਼ਿਆਦਾ ਲੰਮੀ ਨਹੀਂ ਜੇ ਹੋਣੀ। ਇਹ ਸਾਰੀ ਆਉਣੀ ਜੇ ਸਟ੍ਰੈਚੇਬਲ ਤੇ ਗਰਮ ਆਉਣੀ ਜੇ ਪੂਰੀ, ਐਨ ਸ਼ਾਨਦਾਰ ਵੂਲ ਵਰਤੀ ਗਈ ਇਹਦੇ ਚ। ਤੇ ਇਹ ਹੈਗੀ ਜੇ ਸ਼ਾਰਟ ਸਕੀਵੀ। ਲੈਂਥ ਜਿਹੜੀ ਇਹਦੀ ਜੇ, ਸਾਈਜ਼ ਜਿਹੜਾ ਜੇ ਇਹਦਾ, ਕਸਟਮਰ ਕਈ ਵਾਰੀ ਮੈਨੂੰ ਪੁੱਛ ਲੈਂਦੇ ਐਕਸਲ ਕਿ ਡਬਲ ਐਕਸਲ ਆ। ਇਹਦਾ ਸਾਈਜ਼ ਜਿਹੜਾ ਜੇ ਇਹਦੇ ਰਹਿਣੇ ਜੇ ਐਲ ਤੋਂ ਲੈ ਕੇ ਤੇ ਐਕਸਲ ਤੱਕ ਬਸ। ਐਮ ਲਾ ਲਓ, ਐਲ ਲਾ ਲਓ, ਐਕਸਲ ਬਸ। Double X L, triple X L size ਇਹਦੇ ਵਿੱਚ ਨਹੀਂ ਜੇ ਆਉਣੇ। ਰੇਟ ਆਉਣਾ ਜੇ ਇਹਨਾਂ ਦਾ ਆਫਰ ਦੇ ਵਿੱਚ ਸਿਰਫ ਅੱਠ ਸੌ ਪੰਤਾਲੀ ਦੀ ਸਿੰਗਲ ਮਿਲਣੀ ਜੇ, ਦੋ ਬੁੱਕ ਕਰ ਲੋਗੇ ਤਾਂ ਸੋਲਾਂ ਸੌ ਦੀਆਂ ਮਿਲ ਜਾਣੀਆਂ ਜੇ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਤੇ ਤੁਸੀਂ ਇਹਨਾਂ ਦੀ ਆਹ ਡਿਜ਼ਾਈਨ ਵੇਖ ਲਿਓ, ਬੁੰਤੀਆਂ ਜਿਹੜੀਆਂ ਜੇ ਉਹ ਚੈੱਕ ਕਰ ਲਿਓ, ਨੈਕ ਦੇ ਡਿਜ਼ਾਈਨ ਚੈੱਕ ਕਰ ਲਿਓ ਤੇ ਬਾਜੂ ਜਿਹੜੀਆਂ ਜੇ ਇਹਨਾਂ ਦੀਆਂ ਬਹੁਤ ਸੋਹਣੀਆਂ ਨਾਲ ਜਿਹੜੀਆਂ ਬਣ ਕੇ ਆਉਣ ਡੀਆਂ। ਤੇ ਰੇਟ ਆਉਣ ਡਿਆ ਜੇ ਇਹਨਾਂ ਦਾ ਸਿਰਫ ਤੇ ਸਿਰਫ ਅੱਠ ਸੌ ਪੰਤਾਲੀ ਰੁਪਏ। ਕਲਰ ਪੀਚ ਜੇ, ਥੋੜਾ ਜਿਹਾ ਵੀਡੀਓ 'ਚ ਫਰਕ ਆਉਣ ਡਿਆ ਜੇ। ਆਹ ਆ ਗਈ ਜੇ ਵਾਈਟ, ਮਿਲਕੀ ਵਾਈਟ ਜੇ, ਬਹੁਤ ਸੋਹਣੀ, ਇਹਦਾ ਵੀ ਰੇਟ ਸੇਮ ਜੇ। ਤੇ ਆਹ ਅੱਗੇ ਆ ਗਈ ਜੇ ਆਪਣੇ ਕੋਲ ਬਹੁਤ ਸੋਹਣੀ ਫਰੋਜੀ, ਤੇ ਇਹ ਵੀ ਬਹੁਤ ਪਿਆਰਾ ਜਿਹਾ ਇਹਦਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸੋਹਣੀ ਇਹਦੀ ਵੀਵਿੰਗ ਆ। ਤੇ ਇਹਦਾ ਤੁਸੀਂ ਬਹੁਤ ਜ਼ਿਆਦਾ ਪਿਆਰਾ ਜਿਹਾ ਨਿੱਘ ਮਾਣ ਸਕਦੇ ਜੇ ਬੁੱਕ ਕਰਕੇ। ਰੇਟ ਕੀ ਦੇਣਾ ਆਪਾਂ ਤੁਹਾਨੂੰ? ਸਿਰਫ ਇਹਦਾ ਅੱਠ ਸੌ ਪੰਤਾਲੀ ਰੁਪਏ। ਤੁਹਾਡੇ ਤੱਕ ਘਰ ਪਹੁੰਚੂਗੀ ਅੱਠ ਸੌ ਪੰਤਾਲੀ ਰੁਪਈਆਂ ਦੇ ਵਿੱਚ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਆ ਲਓ ਜੀ, ਆ ਵੀ ਚੈੱਕ ਕਰ ਲਓ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਨੇ, ਚਾਰਟ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ ਆ। ਤੇ ਰੇਟ ਜਿਹੜੇ ਜੇ ਸਿਰਫ ਇਹਨਾਂ ਦੇ ਹੋ ਗਏ ਜੇ ਅੱਠ ਸੌ ਪੰਤਾਲੀ ਦੀ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ।
ਦੋ ਕੁ ਤਾਂ ਜੈਕਟਾਂ ਵੀ ਹੈਗੀਆਂ ਇਹਦੇ ਵਿੱਚ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ, ਉਹ ਵੀ ਮਿਲ ਜਾਣਗੀਆਂ ਸੇਮ ਰੇਂਜ ਦੇ ਵਿੱਚ। ਆਹ ਆ ਗਈ ਜੇ ਆਪਣੇ ਕੋਲ ਜੈਕਟ, ਜਿਹਦੇ ਵਿੱਚ ਪਾਕਟ ਬਣੀਆਂ ਨੇ ਬਹੁਤ ਸੋਹਣੀਆਂ, ਤੇ ਇਹ ਤੁਸੀਂ ਆਪਣੇ ਪੇਰੈਂਟਸ ਵਾਸਤੇ ਵੀ ਲੈ ਸਕਦੇ ਜੇ। ਤੇ ਇਹਦਾ ਸਾਈਜ਼ ਜਿਹੜਾ ਜੇ ਇਹ ਆ ਜਾਂਦਾ ਜੇ ਸਟੈਂਡਰਡ ਜਿਹਾ ਸਾਈਜ਼ ਆ, ਖੁੱਲਾ ਡੁੱਲਾ ਸਾਈਜ਼ ਆ। ਰੇਟ ਇਹਦਾ ਜਿਹੜਾ ਆਉਣਾ ਜੇ ਉਹ ਵੀ ਸੇਮ ਆ ਜਾਣਾ ਜੇ ਅੱਠ ਸੌ ਪੰਤਾਲੀ ਰੁਪਏ। ਤੇ ਆਹ ਆ ਗਈ ਜੇ ਜ਼ਿਆਦਾ ਹੈਲਦੀ ਜੇ ਕੋਈ ਹੈਗਾ ਕਸਟਮਰ ਜਾਂ ਕੋਈ ਬਜ਼ੁਰਗ ਨੇ ਜਿਹੜੇ ਜ਼ਿਆਦਾ ਹੈਲਦੀ, ਉਹਨਾਂ ਵਾਸਤੇ। ਇਹਦਾ ਵੀ ਪਾਕਟ ਜਿਹੜੀ ਜੇ ਇਹਦੇ ਵਿੱਚ ਵੀ ਆਉਣੀ ਆ। ਸਾਈਜ਼ ਇਹਦਾ ਜਿਹੜਾ ਜੇ ਇਹ ਆ ਜਾਣਾ ਡਬਲ ਐਕਸਲ। ਰੇਟ ਆ ਗਿਆ ਇਹਦਾ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਕਰ ਲਿਓ ਚੈੱਕ, ਇਹ ਤੁਹਾਨੂੰ ਆਪਾਂ ਦੇ ਦਾਂਗੇ ਬੜੇ ਪਿਆਰੇ ਜਿਹੇ ਰੇਟ ਦੇ ਨਾਲ, ਸਿਰਫ ਇਹਦੇ ਚ ਵੀ ਸ਼ਿਪਿੰਗ ਫ੍ਰੀ ਦੇ ਦਾਂਗੇ। ਕਿੰਨੇ ਦਾ ਮਿਲਣਾ ਤੁਹਾਨੂੰ ਇਹ? ਸਿਰਫ ਤੇ ਸਿਰਫ ਆ ਜਾਣਾ ਜੇ ਛੇ ਸੌ ਪੰਤਾਲੀ ਦਾ, ਦੋ ਬਾਰਾਂ ਸੌ ਦੇ ਵਿੱਚ। ਇਹ ਵੀ ਹੱਥ ਦੀਆਂ ਬਣੀਆਂ ਜੇ, ਬਹੁਤ ਸੋਹਣੀਆਂ ਸ਼ਾਰਟ ਸਵੈਟਰਾਂ ਨੇ, ਤੇ ਇਹ ਬਾਜੂ ਤੋਂ ਬਿਨਾਂ ਨੇ। ਸਵੈਟਰ ਜਿਹੜੀਆਂ ਹੁੰਦੀਆਂ ਉਹ ਵਾਲੀਆਂ ਨੇ, ਬਾਜੂ ਤੋਂ ਬਿਨਾਂ ਵਾਲੀਆਂ। ਆ ਲਓ, ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ ਸਿਰਫ ਛੇ ਸੌ ਪੰਤਾਲੀ ਦੀ। ਆਹ ਤੁਹਾਨੂੰ ਛੇ ਸੌ ਪੰਤਾਲੀ ਦੀ ਕਿਉਂ ਦੇਣੀ ਆ? ਇਹ ਬਣੀ ਆ ਮਸ਼ੀਨ ਦੀ, ਹੱਥ ਦੀ ਨਹੀਂ ਬਣੀ ਹੋਈ। ਕਸਟਮਰ ਕਨਫਿਊਜ਼ ਨਾ ਹੋਣ ਕਿ ਸ਼ਾਇਦ ਇਹ ਹੱਥ ਨਾਲ ਬਣੀ, ਨਹੀਂ, ਇਹ ਮਸ਼ੀਨ ਦੀ ਬਣੀ ਆ। ਇਹ ਵੀ ਤੁਹਾਨੂੰ ਸੇਮ ਰੇਟ 'ਚ ਦੇ ਦੂੰਗਾ ਮੈਂ ਸ਼ਿਪਿੰਗ ਫ੍ਰੀ ਦੇ ਵਿੱਚ। ਤੇ ਇਹ ਸੀਗੀ ਵੀਡੀਓ ਆਪਣੇ ਕੋਲ ਸਵੈਟਰਾਂ ਦੀ। ਇੰਨਾ ਕੁ ਸਟਾਕ ਸੀਗਾ, ਕਿੰਨੀ ਵੀਡੀਓ ਬਣੀ ਆ ਮੈਨੂੰ ਹੁਣ ਮੈਂ ਟਾਈਮ ਨਹੀਂ ਸੌਰੀ ਨੋਟ ਕੀਤਾ। ਚਲੋ ਜਿੰਨੀ ਵੀ ਆ ਤਿੰਨ ਚਾਰ ਮਿੰਟ ਦੀ ਹੋਊਗੀ, ਦੋ ਮਿੰਟ ਤਿੰਨ ਮਿੰਟ ਦੀ, ਜਿੰਨੀ ਵੀ ਆ, ਤੁਸੀਂ ਸਟਾਕ ਲੈਣਾ ਆ ਤਾਂ ਇਹ ਬੁੱਕ ਕਰ ਸਕਦੇ ਜੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਕੋਲ ਪ੍ਰਿੰਟ ਆਏ ਆ ਬੜੇ ਪਿਆਰੇ ਪਿਆਰੇ ਸਾਰੇ ਹੀ ਜਿਹੜੇ ਆ, ਤੁਹਾਨੂੰ ਆਪਾਂ ਆਉਣ ਵਾਲੇ ਦਿਨਾਂ 'ਚ ਵੀਡੀਓ ਦੇਵਾਂਗੇ। ਸਾਟਨ ਦੇ ਪ੍ਰਿੰਟ ਆਏ ਆ, ਸ਼ਿਮਰ ਦੇ ਆਏ ਆ, ਜਾਰਜੱਟ ਦੇ ਆਏ ਆ, ਤੇ ਹੋਰ ਇਹਦੇ ਵਿੱਚ ਆਏ ਆ ਆਪਣੇ ਕੋਲ ਮਸਲੀਨ ਦੇ। ਜਲਦੀ ਜਲਦੀ ਇਹ ਵੀ ਆਰਡਰ ਜਿਹੜੇ ਜੇ ਤੁਸੀਂ ਬੁੱਕ ਕਰ ਲਿਓ। ਪਹਿਲਾਂ ਫਿਲਹਾਲ ਇਹ ਜਿਨ੍ਹਾਂ ਨੇ ਆਪਣੇ ਆਰਡਰ ਪਾਉਣੇ ਆ ਪਾ ਸਕਦੇ ਜੇ, ਆਪਣੇ ਆਉਣ ਵਾਲੇ ਸਮੇਂ ਨੂੰ ਸਾਂਭ ਕੇ ਰੱਖਿਓ ਤੇ ਉਹਨਾਂ ਵਾਸਤੇ ਤੁਸੀਂ ਇਹ ਲੈ ਸਕਦੇ ਜੇ, ਜਿਹੜੀ ਕਿ ਆਉਣ ਵਾਲੇ ਸਿਆਲ 'ਚ ਫੇਰ ਤੁਸੀਂ ਦੁਬਾਰੇ ਇਹ ਪਾ ਸਕੋ। ਤੇ ਜੇ ਬਾਹਰ ਭੇਜਣੀਆਂ ਨੇ ਕਿਸੇ ਨੇ ਤਾਂ ਉਹ ਵੀ ਇਹ ਬੁੱਕ ਕਰਕੇ ਰੱਖ ਸਕਦੇ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਤੁਹਾਨੂੰ ਮੈਂ ਦੱਸਤੇ ਆ। ਬਾਕੀ ਹੋਰ ਨਵੇਂ ਸੂਟ ਤੇ ਨਵੇਂ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਉਹਦੇ ਵਾਸਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।